ਐਵੇਂ ਛੇੜ ਕੇ ਨਾ ਆਪਣੇ ਤੇ ਛਿੱਟੇ ਪਾਉਣੇ ਆ।
ਚਲੋ ਕੋਈ ਗੱਲ ਨਹੀਂ, ਵਾਧੇ ਘਾਟੇ ਹੁੰਦੇ ਹੀ ਰਹਿੰਦੇ ਘਰਾਂ 'ਚ।
ਸੰਦੀਪ, ਜਾਓ ਚਾਹ ਬਣਾ ਕੇ ਲਿਆਓ ਤੁਸੀਂ।
ਉਹ ਚੱਲ ਕੋਈ ਨਹੀਂ, ਚਾਹ ਹੀ ਪੀ ਕੇ ਆਏ ਆ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਜਾਓ ਚਾਹ ਬਣਾਓ।
ਗੱਲਾਂ ਬਾਤਾਂ
ਚਾਹ ਨਹੀਂ ਪੀਣੀ, ਚਾਹ ਪੀ ਕੇ ਆਏ।
ਉਹ ਨਹੀਂ ਚਾਚਾ ਜੀ, ਜਾਓ ਬਣਾਓ ਚਾਹ।
ਚਾਹ ਪੀਣ ਤੋਂ ਬਗੈਰ ਕਿੱਦਾਂ ਭੇਜ ਦਾਂਗੇ ਤੁਹਾਨੂੰ? ਮੈਂ ਬਣਾਉਣੀ ਚਾਹ।
ਲੈ ਦੱਸ ਸੰਦੀਪ, ਬੈਠੇ ਹਾਂ ਗੱਲਾਂ ਬਾਤਾਂ ਕਰਨ ਤੂੰ ਜਾਣ ਕੇ ਡਈ ਆ।
ਤੁਸੀਂ ਤਿਆਰੀ ਪੂਰੀ ਕਰੋ ਆਪਣੀ ਯਾਰ।
ਉਹ ਤਿਆਰੀ ਚਾਚਾ ਜੀ ਹੋ ਗਈ ਸਾਰੀ।
ਅੱਛਾ।
ਬੈਗ ਪੈਕ ਹੋ ਗਏ ਆ, ਬਸ ਜਾਣਾ ਹੀ ਆ ਹੁਣ।
ਤੂੰ ਅੰਦਰੇ ਮਰੀ ਬੈਠੀ ਰਹਿ, ਬਾਹਰ ਜੇ ਚੌਂਕੜਾ ਲਾ ਕੇ ਬਹਿ ਗਈ ਆ। ਮੈਂ ਤਾਂ ਫਿਰ ਚਲੀ ਗਈ ਹੌਲੀ ਹੌਲੀ ਲੱਗ। ਮੈਂ ਕਿਹਾ ਭੈਣ ਜੀ ਵਾਹਵਾ ਤੜਕਾ ਬਣਾਉਣ ਡਏ ਜੇ, ਲੱਗਦਾ ਸ਼ਾਹੀ ਪਨੀਰ ਬਣੂਗਾ। ਆਹ ਬਣੂਗਾ ਕਿ ਤੇ ਮੈਂ ਕਿਹਾ ਜੇ ਇਹੋ ਕੰਮ ਇੱਥੇ ਆਣ ਕੇ ਕਰਨਾ ਸੀ, ਉਹ ਆਪਣੇ ਘਰ ਕਰਦੀ ਬੈਠੀ।
ਜੇ ਚਾਚੀ ਚੰਗੀ ਹੁੰਦੀ ਤੇ ਨੂੰਹ ਨਾ ਰੱਖਦੀ ਇਹਨੂੰ।
ਮੰਮੀ, ਤਿਆਰ ਮੈਂ ਹੋਈ ਆ ਤੇ ਮੇਰਾ ਤੇ ਜੀ ਕਰਨ ਡਿਆ ਵਾ ਵੀ ਉੱਥੇ ਜਾ ਕੇ ਆਵਾਂ। ਮੈਨੂੰ ਤੇ ਇੰਨੀ ਖਿਝ ਚੜਨ ਡਈ ਆ ਨਾ ਜਿਹੜਾ ਕੋਈ ਹਿਸਾਬ ਹੀ ਨਹੀਂ ਆ।
ਤੇ ਜਾ ਹੋਇਆ।
ਇੱਥੇ ਆ ਕੇ ਤੇ ਕਿੰਨੀ ਮੇਰੀ ਬੇਇੱਜ਼ਤੀ ਕਰਾ ਕੇ ਗਿਆ ਵਾ ਇਹ।
ਤੇ ਬੇਇੱਜ਼ਤੀ ਕੌਣ ਕਰਾਉਣ ਡਿਆ ਵਾ? ਕਰਾਉਣ ਵਾਲੀ ਕਰਾਉਣ ਡਈ ਆ ਤੇ ਉਹ ਕਰਾਉਣ ਕਰਨ ਡਿਆ ਵਾ।
ਤੇ ਉਹਨੂੰ ਕੀ ਲੋੜ ਸੀ ਇੱਥੇ ਆਉਣ ਦੀ ਭਲਾ?
ਜਦੋਂ ਫੋਨ ਕਰ ਕਰ ਸੱਦਦੀ ਆ ਉਹਨੂੰ ਤਾਂ ਉਹਨਾਂ ਨੇ ਆਉਣਾ ਨੀ।
ਜੇ ਇਹ ਸੱਦਦੀ ਆ ਤੇ ਉਹ ਨਿਆਣਾ ਵਾ।